ਦਰਅਸਲ ਜਿਸ ਜਗ੍ਹਾ ਤੇ ਨਿਰੰਤਰ ਬੰਦਗੀ ਕੀਤੀ ਜਾਂਦੀ ਏ, ਨਿਰੰਤਰ ਸਿਮਰਨ ਹੁੰਦਾ ਹੈ, ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਏ। ਉਸ ਦਾ ਅੱਜ ਅਸੀਂ ਘਰ ਬਣਾਉਂਦੇ ਹਾਂ। ਅਸੀਂ ਵੇਚਿਆ ਜਿਹਨੂੰ ਨੈਗੇਟਿਵ ਨਹੀਂ ਲੈਣਾ। ਅਸੀਂ ਘਰ ਦਾ ਕਿੰਨਾ ਪ੍ਰਬੰਧ ਕਰਨੇ ਆ, ਆਪਣਾ ਡਰਾਇੰਗ ਰੂਮ, ਆਪਣਾ ਬੈੱਡਰੂਮ, ਆਪਣੀ ਲੌਬੀ। ਜਿਨ੍ਹਾਂ ਨੂੰ ਘਰ ਰੱਬ ਨੇ ਵੱਡੇ ਵੱਡੇ ਦਿੱਤੇ ਆ, ਇੱਥੇ ਆਹ ਸਜਾਵਟ ਕਰਨੀ ਹੈ, ਇੱਥੇ ਆਹ ਲਾਣਾ ਹੈ, ਇੱਥੇ ਆਹ ਗੁਲਦਸਤਾ ਲਾਂਗੇ, ਇੱਥੇ ਆਹ ਚੀਜ਼ ਲਾਂਗੇ। ਪਿਆਰਿਓ, ਸੱਚ ਤੁਹਾਨੂੰ ਦੱਸਾਂ, ਅਸਲੀ ਘਰ ਉਦਣ ਹੀ ਸਜਾਵਟ ਵਿੱਚ ਆਉਂਦਾ ਹੈ ਜਦੋਂ ਹਰ ਕਮਰੇ ਦੇ ਵਿੱਚ ਵਾਹਿਗੁਰੂ ਜੀ ਦੀ ਆਵਾਜ਼ ਆਉਂਦੀ ਹੋਵੇ, ਸਿਮਰਨ। ਉਹ ਤਾਂ ਕਦੀ ਕਰਦੇ ਨਹੀਂ ਕੋਈ। ਹਾਂ, ਅੱਜ ਕੱਲ੍ਹ ਬੜਾ ਵਧੀਆ ਜੀ ਤਰੀਕਾ। ਮੈਂ ਵੀ ਪਹਿਲਾਂ ਨਹੀਂ ਸਾਂ ਮੰਨਦਾ, ਮੈਂ ਖੰਡਨ ਕਰਦਾ ਸਾਂ ਜੀ, ਟੇਪ ਰਿਕਾਰਡ ਕੀ ਕਰੇਗਾ, ਚਿੱਪ ਕੀ ਕਰੇਗੀ। ਨਹੀਂ ਪਿਆਰਿਓ, ਕੋਈ ਬੰਦਾ ਵੀ ਘਰ 'ਚ ਨਾ ਹੋਵੇ, ਜਿਸ ਕਮਰੇ ਵਿੱਚ ਨਿਰੰਤਰ ਗੁਰਮੰਤਰ, ਸ਼ਬਦ ਦਾ ਜਾਪ, ਬਾਣੀ ਦਾ ਪਾਠ ਚੱਲਦਾ ਹੈ ਨਾ, ਯਾਦ ਰੱਖਿਓ, ਗੁਰੂ ਕਾ ਸ਼ਬਦ ਉਸ ਸਪੇਸ ਵਿੱਚ ਆਪਣਾ ਅਸਰ ਜ਼ਰੂਰ ਕਰੇਗਾ, ਕਿਉਂਕਿ ਆਕਾਸ਼ ਦਾ ਤੇ ਸਭ ਸ਼ਬਦ ਦਾ ਆਪਣੀ ਗੂੜ੍ਹਾ ਰਿਸ਼ਤਾ।